ਅਸੀਂ ਜਿਹੜਾ ਫਿਊਚਰ ਬੋਲਾਂਗੇ ਸਾਡੀ Machine ਦੇ ਵਿੱਚ ਵੀ ਸਾਡੀ Machine ਦੇ ਵਿੱਚ ਆਹ ਫਿਊਚਰ ਹੈਗਾ, ਉਹ ਹੋਊਗਾ। ਇਹ ਨਹੀਂ ਹੋ ਸਕਦਾ ਵੀ ਅਸੀਂ ਮਤਲਬ ਕਿਸੇ ਜ਼ਿਮੀਂਦਾਰ ਨੂੰ, ਗਾਹਕ ਨੂੰ ਗੁੰਮਰਾਹ ਕਰਕੇ ਅਸੀਂ ਉਹਤੋਂ ਮਤਲਬ ਪੈਸੇ ਵਸੂਲਾਂਗੇ ਵੀ ਸਾਡੀ Machine ਦੇ ਵਿੱਚ ਇਹ ਫੈਸਿਲਿਟੀ ਹੈ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਅੱਜ ਦੀ ਵੀਡੀਓ ਚਾਰ ਖੁੱਡਾਂ ਵਾਲੀ Machine ਦੀ ਲੈ ਕੇ ਆਏ ਆ ਤੇ ਸਿੱਧੀ ਕਿਸਾਨ ਦੇ ਖੇਤ ਚੋਂ ਵੀਡੀਓ ਆ ਰਹੀ ਹੈ। ਰਿਵਿਊ ਲੈਣਾਗਾ ਕਿਸਾਨ ਤੋਂ ਸਿੱਧਾ। ਇਹ ਭਰਾਵਾਂ ਨੇ Machine ਖਰੀਦੀ ਹੈਗੀ, ਮੇਰੇ ਨਾਲ ਬਾਈ ਸਤਨਾਮ ਹੈ ਤੇ Machine ਆ ਜਿਹੜੀ Guru nanak agri works natt ਵਾਲਿਆਂ ਦੀ ਹੈ ਤੇ ਨੱਤਾਂ ਦੇ ਨਾਂ ਤੇ ਮਸ਼ਹੂਰ ਹੈ ਇਹ Machine. ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ ਬਹਾਦਰਪੁਰ ਤੋਂ ਇਹ 3 ਕਿਲੋਮੀਟਰ ਰਹਿ ਜਾਂਦੇ ਆ ਨੱਤ। ਤੇ ਨਾਲ ਹੀ ਮੇਰੇ ਬਾਈ ਮਿਸਤਰੀ ਹੈ ਹਰਦੀਪ, ਜਿਨ੍ਹਾਂ ਦੀ ਇਹ Machine ਹੈ। ਤੇ ਬਾਈ ਸਤਨਾਮ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਭਰਾ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਬਾਈ, ਠੀਕ ਠਾਕ, ਪੂਰਾ ਵਧੀਆ।
ਤੇ ਭਰਾ ਤੁਸੀਂ ਇਹ ਚਾਰ ਖੁੱਡਾਂ ਵਾਲੀ Machine ਖਰੀਦੀ ਹੈਗੀ ਬਾਈਆਂ ਤੋਂ, ਤੇ ਚਾਰ ਕਿੱਥੇ ਪਾ ਕੇ ਆਏ ਹੁਣ ਤੱਕ ਪਹਿਲਾਂ ਤੁਸੀਂ?
ਹਾਂਜੀ, ਆਪਾਂ ਵੀਰੇ ਇੱਧਰ ਰਾਏਕੋਟ ਵਾਲੀ ਸਾਈਡ ਏਰੀਏ 'ਚ ਪਾਇਆ ਹੈਗਾ ਤੇ ਕਾਫੀ ਪਿੰਡਾਂ 'ਚ ਪਾ ਕੇ ਆਏ ਉੱਧਰ।
ਠੀਕ ਹੈ।
ਹਾਂ ਵੀਰੇ, ਆਲੂ ਵਾਲੀ ਮੱਕੀ ਦਾ।
ਸੀਜ਼ਨ ਤੁਸੀਂ ਆਲੂ ਵਾਲੀ ਮੱਕੀ ਦਾ ਲਾ ਕੇ ਆਏ।
ਹਾਂ,
ਠੀਕ ਹੈ। ਕਿੰਨਾ ਕੁ ਬਹਾਨਾ ਜਿਹੜਾ ਵੜਤਾ?
ਆਪਾਂ ਬਾਈ 100 ਕਿੱਲੇ ਵਾਂਗੂ ਪਾਇਆ।
100 ਕਿੱਲਾ। ਤੇ ਜੇ ਹੁਣ ਤੱਕ Machine ਦੀ ਗੱਲ ਕਰੀਏ ਬਾਈ, ਕੀ ਰਿਪੋਰਟ ਹੈਗੀ?
ਰਿਪੋਰਟ ਜਮਾ ਵੀਰੇ ਓਕੇ ਆ, ਕੋਈ ਆਪਾਂ ਨੂੰ ਬ੍ਰੇਕ ਡਾਊਨ ਨਹੀਂ ਹੈਗੀ ਜਮੀ। ਹੁਣ ਤੱਕ ਅਸੀਂ ਜਿਵੇਂ ਤਾਂ ਕਹਿੰਦੇ ਵੀ ਕੋਈ ਨਟ ਨਹੀਂ ਸੀ ਤੇ ਕੋਈ ਐਕਸਟਰਾ ਪਾਇਆ ਹੈਗਾ, ਜਿਵੇਂ ਲੈ ਕੇ ਗਏ ਸੀ ਬਸ ਉਵੇਂ ਹੀ ਮੋੜ ਲਏ।
ਉਵੇਂ ਹੀ ਹੈਗਾ।
ਹਾਂ
ਜਿਵੇਂ ਕਿਸਾਨ ਭਰਾ ਜਦੋਂ ਨਵੀਂ Machine ਖਰੀਦਦੇ ਨੇ ਹਨਾ, ਉਹਨਾਂ ਨੂੰ ਜਿਹੜੀ ਪਹਿਲੀ ਪ੍ਰੋਬਲਮ ਆਉਂਦੀ ਹੈਗੀ ਉਹ ਆਉਂਦੀ ਹੈਗੀ ਟਾਂਡਾ ਡਿੱਗਦਾ ਹੈਗਾ ਖੇਤ ਦੇ ਵਿੱਚ।
ਠੀਕ ਹੈ ਵੀਰੇ, ਠੀਕ ਹੈ।
ਤੁਹਾਨੂੰ ਉਹ ਸਮੱਸਿਆ ਆਈ ਹੈਗੀ ਵੀ ਇਹ Machine ਨੇ ਕੋਈ ਟਾਂਡਾ ਸਿੱਟਿਆ ਹੈਗਾ?
ਨਾ ਵੀਰੇ, ਆਪਾਂ ਨੂੰ ਕੋਈ ਨਹੀਂ ਆਈ ਹੈਗੀ। ਨਾ ਨਾ ਵੀਰੇ, ਆਪਣੀ ਸਫਾਈ ਨੂੰ ਉਧਰ ਬਾਈ ਮੰਨਦਾ ਸੀ ਹਰੇਕ ਬੰਦਾ ਵੀ ਹਾਂ ਠੀਕ ਹੈ ਗੱਲ, ਤੇ ਸਿਰਿਆਂ ਤੇ ਜ਼ਰੂਰ ਮੰਨ ਕੇ ਚੱਲ, ਜਦੋਂ ਸਾਈਡਾਂ ਤੇ ਆਪਾਂ ਗੇੜੇ ਲਾਉਣੇ ਆ ਹਨਾ, ਉੱਥੇ ਮਾੜਾ ਮੋਟਾ ਕੀ ਕਹਿਣਾ ਡਾਂਡਾ ਰਹਿ ਜੇ ਤੇ ਨਹੀਂ ਆ ਤੁਸੀਂ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ, ਤੇ ਉੱਥੇ ਵੀ ਐ ਮੰਨਦੇ ਸੀ ਵੀ ਹਾਂ ਠੀਕ ਹੈ ਯਾਰ, Machine ਦੀ ਸਫਾਈ ਵਾਕਈ ਉਹ ਆ।
ਠੀਕ ਹੈ। ਤੇ ਦੂਜੀ ਗੱਲ ਕਰਾਂ ਵੀਰੇ ਮੈਂ ਇਹ Machine ਚੱਲਣ ਦੀ ਵੀ ਰੈਲੀ ਕਿੰਨੀ ਕੁ ਚੱਲਦੀ ਹੈ ਜਾਂ ਟਰੈਕਟਰ ਦਾ ਜ਼ਿਆਦਾ ਜ਼ੋਰ ਲਵਾਉਂਦੀ ਹੈ?
ਹਾਂ, ਪੂਰੀ ਫੁੱਲ ਬਾਈ ਰੈਲੀ ਚੱਲਦੀ ਹੈਗੀ ਤੇ ਜਮਾ ਟਰੈਕਟਰ ਦਾ ਪੂਰਾ ਜ਼ੋਰ ਨਹੀਂ ਲੱਗਦਾ ਹੈਗਾ। ਜਿਵੇਂ ਹੁਣ ਪ੍ਰੀਤ ਵਾਲੇ ਦੇਖ ਟਰੈਕਟਰ ਆਹ ਕਹਿੰਦੇ ਨੇ ਵੀ ਅਸੀਂ Machine ਤੇ ਦਿੰਦੇ ਨਹੀਂ ਹੈਗੇ ਬਾਈ, ਸਾਨੂੰ ਯਾਰ ਐਨ ਪੂਰਾ ਫਿੱਟ ਬਹਿ ਗਿਆ ਬਾਈ ਜਮਾ ਇਹ।
ਹਾਂਜੀ ਬਾਈ। ਅੱਛਾ,
ਹਾਂ, ਖਰਚੇ ਪੱਖੋਂ ਵੀ ਤੇ Machine ਤੇ ਵੀ ਐ ਜਮਾ ਪੂਰਾ ਫੁੱਲ ਦੂਜੇ ਦੂਜੇ ਚ ਲਈ ਤੁਰਿਆ ਫਿਰਦਾ ਮਾਨ ਨਾਲ,
ਕਹਿੰਦਾ ਭਾਵੇਂ ਇਹ ਜਿਵੇਂ ਬਾਈ ਹਰਦੀਪ ਨੇ ਗੱਲ ਕੀਤੀ ਸੀ, ਕਹਿੰਦਾ ਸਾਡੀ Machine ਆ ਜਿਹੜੀ ਬਿਲਕੁਲ ਸਾਇਲੈਂਟ ਚੱਲਦੀ ਹੈਗੀ ਹਨਾ, ਉਹੀ ਚੀਜ਼ ਹੈਗੀ।
ਸਾਇਲੈਂਟ ਚੱਲਦੀ। ਹਾਂ, ਉਹੀ ਚੀਜ਼ ਹੈ ਵੀਰੇ ਯਾਰ, ਜਿਹੜੀ ਗੱਲ ਕਹੀ ਆ ਉਹੀ ਆ।
ਠੀਕ ਹੈ। ਫਿਰ ਆਪਾਂ ਜਿਹੜੇ ਭਰਾ ਵੀਡੀਓ ਦੇਖੀ ਜਾਂਦੇ ਜਾਂ ਕੰਪਨੀ ਵਾਲੇ ਭਰਾ ਦੇਖੀ ਜਾਂਦੇ ਨੇ ਪ੍ਰੀਤ ਵਾਲੀ ਵੀਡੀਓ, ਵੀ ਉਹ ਘਬਰਾਉਣ ਨਾ, ਜਿਵੇਂ ਡਰਦੇ ਜਾਂਦੇ ਨੇ ਵੀ ਯਾਰ ਸਾਡਾ ਟਰੈਕਟਰ ਇਹ Machine ਤੇ ਕਾਮਯਾਬ ਨਹੀਂ ਹੈਗਾ, ਵੀ ਉਹ ਗੱਲ ਨਹੀਂ ਹੈਗੀ, ਵੀ ਜਮਾ ਓਕੇ ਹੈਗਾ।
ਨਾ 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 ਨਾ, ਹਾਂ ਹਾਂ, ਉਹ ਗੱਲ ਨਹੀਂ ਹੈਗੀ ਵੀਰੇ, ਜਮਾ ਓਕੇ, ਕੋਈ ਲਿਫਟ ਦੀ ਪ੍ਰੋਬਲਮ ਨਹੀਂ ਆਈ ਸਾਨੂੰ, ਕੋਈ ਇੰਜਨ ਪੱਖੋਂ ਨਹੀਂ ਆਈ, ਕੋਈ ਜਮੇ ਯਾਰ ਕਿਸੇ ਚੀਜ਼ ਦੀ ਦਿੱਕਤ ਨਾ ਸਾਨੂੰ Machine ਚਾਹੀਏ ਨਾ ਸਾਨੂੰ ਟਰੈਕਟਰ ਚਾਹੀਏ,
ਤੇ ਤੇਲ ਖਰਚੇ ਦੀ ਗੱਲ ਕਰੀਏ ਕਿੰਨਾ ਕੁ ਫਰਕ ਰਿਹਾ ਹੈਗਾ? ਆਮ ਮਸ਼ੀਨਾਂ ਹੋਰ ਵੀ ਨਾਲ ਚੱਲਦੀਆਂ ਹੋਣਗੀਆਂ, ਕਿੰਨਾ ਕੁ ਫਰਕ ਰਿਹਾ ਹੈਗਾ?
ਬਸ ਬਰਾਬਰ ਮੁੰਗੀ ਟੁਕਿਆ ਬਾਈ।
ਠੀਕ ਹੈ।
ਹਾਂ, ਕੀ ਕਹਿਣਾ ਮਾੜਾ ਮੋਟਾ ਕਈ ਵਾਰ ਕੋਈ ਮੱਕੀ ਡਿੱਗੀ ਡੁੱਗੀ ਆ ਜੇ ਹਨਾ, ਉਹਦੇ ਨਾਲ ਜਾਂ ਕੋਈ ਚਾਰ ਟੋਕਰੇ ਨਾਲ ਕੱਢਣਾ ਪੈ ਜੇ, ਉਹਦੇ ਨਾਲ ਮਾੜਾ ਮੋਟਾ ਫਰਕ ਪੈ ਜਾਂਦਾ, ਨਹੀਂ ਕੋਈ ਏਡਾ ਬਾਹਲਾ ਹੋਣੀ।
ਤੇ ਹੁਣ ਤੱਕ 100 ਕਿੱਲਾ ਪਾਇਆ ਵੀਰੇ। ਆ ਜਾ ਮਾੜਾ ਜਿਹਾ ਅਸੀਂ ਦਿਖਾ ਦੇ, ਇਹ Machine ਦੇ ਵਿੱਚ ਕੋਈ ਤੋੜ ਭੰਨ ਹੋਈ ਹੋਵੇ?
ਨਾ ਨਾ ਵੀਰੇ, ਕੋਈ ਬ੍ਰੇਕ ਡਾਊਨ ਨਹੀਂ, ਜਮੇ ਨਹੀਂ।
ਪੂਰਾ ਵੀ ਨਹੀਂ।
ਹਾਂ
ਅੱਛਾ, ਇਹਦੇ ਵਿੱਚ ਨਾ ਇਹ ਨਵੀਂ Machine ਦੇ ਵਿੱਚ ਇੱਕ ਸਹੂਲਤ ਹੋਰ ਰੱਖੀ ਆ ਬਾਈਆਂ ਨੇ, ਜਿਵੇਂ ਇਹਦੇ ਵਿੱਚ ਰਿਵਰਸ ਪੀਡੀਓ ਰੱਖੀ ਸੀਗੀ।
ਹਾਂ, ਉਹ ਇੱਥੇ ਆ ਵੀਰੇ ਗੇਰਾ ਸੇ।
ਅੱਛਾ, ਰਿਵਰਸ।
ਹਾਂ, ਬਾਕੀ ਆਪਾਂ ਨੂੰ ਤਾਂ ਲੋੜ ਨਹੀਂ ਪਈ ਹੈਗੀ ਲਾਉਣ ਦੀ ਇਹਦੀ।
ਅੱਛਾ,
ਹਾਂ, ਕੋਈ ਚੋਕ ਚੂਕ ਵਾਲੀ ਏਡੀ ਕੋਈ ਸਮੱਸਿਆ ਆਪਾਂ ਨੂੰ ਤਾਂ ਕੋਈ ਆਈ ਨਹੀਂ ਵੀਰੇ।
ਇਹਨਾਂ ਨੇ ਇੱਕ ਨਵਾਂ ਫੀਚਰ ਦਿੱਤਾ ਹੋਇਆ ਹੈਗਾ।
ਆਹ ਇੱਥੇ ਹਾਂ ਵੀ ਮੰਨ ਕੇ ਟਰੈਕਟਰ ਤੋਂ ਲਾਉਣ ਦੀ ਲੋੜ ਨਹੀਂ ਹੈਗੀ ਰਿਵਰਸ, Machine ਹੀ ਰਿਵਰਸ ਹੋ ਜਾਂਦੀ ਇੱਥੋਂ, ਬਾਇਆ ਕੱਢ ਦਿੰਦੀ ਆ ਰੁੱਗ।
ਠੀਕ ਹੈ।
ਹਾਂ,
ਬਾਕੀ ਜਿਹੜੀਆਂ ਹੋਰ ਫੀਚਰ ਦੀ ਗੱਲ ਕਰੀਏ ਜਿਵੇਂ ਗਲੀਸ ਵਗੈਰਾ, ਇਹ ਸਾਈਡ ਤੇ ਰੱਖਿਆ ਹੋਇਆ ਇਹ।
ਹਾਂ ਬਾਈ, ਸਾਰਾ ਉਹ ਸਾਈਡ ਤੇ ਆ ਗਿਆ, ਉੱਥੋਂ ਸਾਰੀ Machine ਨੂੰ ਗਲੀਸ ਵੱਜ ਜਾਂਦਾ ਹੈਗਾ।
ਹਾਂ,
ਉਹ ਸਾਹਮਣੇ ਆ ਗਏ ਪੁਆਇੰਟ, ਉਹ 6-7 ਪੁਆਇੰਟ ਨੇ, ਉੱਥੇ ਸਾਰੀ Machine ਨੂੰ ਗਲੀਸ ਵਗ ਜਾਂਦਾ ਹੈਗਾ ਜਿੱਥੇ ਜਿੱਥੇ ਵਾਇਰਿੰਗਾਂ 'ਚ ਜਾਣਾ ਚਾਹੀਦਾ ਹੈਗਾ।
ਠੀਕ ਹੈ। ਠੀਕ ਹੈ।
ਹਾਂ
ਤੇ ਇੱਕ ਹੋਰ ਕਿਸਾਨ ਭਰਾ ਜਿਹੜੇ ਕਮੈਂਟ ਕਰਦੇ ਹੁੰਦੇ ਨੇ ਵੀ ਜਿਹੜੀ ਇਹ ਚਾਰ ਖੁੱਡ ਵਾਲੀ Machine ਹੈ, ਇੱਕ ਤਾਂ ਥੋੜਾ ਜਿਹਾ ਉੱਚਾ ਜ਼ਿਆਦਾ ਵੱਢਦੀ ਹੈਗੀ।
ਨਾ ਨਾ ਵੀਰੇ, ਤੁਹਾਡੇ ਸਾਹਮਣੇ ਤੁਸੀਂ ਕੈਮਰਾ ਘੁਮਾ ਦਿਓ ਤੇ ਮੇਰੇ ਹਿਸਾਬ ਨਾਲ ਜਿਹੜੀ ਸਿੰਗਲ ਬੱਟ ਲਈ ਉਹਨੂੰ ਵੀ ਜ਼ਿਆਦਾ ਥੱਲੇ ਘਸਾ ਘਸਾ ਵੱਢੀਆਂ ਨੇ ਜਮਾਂ ਇਹ।
ਹਾਂ, ਤੇ ਦੂਜਾ ਹੁੰਦਾ ਕਹਿੰਦੇ ਵੀ ਯਾਰ ਕੁਤਰਾ ਜਿਹੜਾ ਜ਼ਿਆਦਾ ਮਤਲਬ ਬਰੀਕ ਨਹੀਂ ਕਰਦੀ ਹੈਗੀ, ਮੋਟਾ ਰਹਿੰਦਾ ਹੈਗਾ।
ਆਹ ਤੁਹਾਡੇ ਸਾਹਮਣੇ ਪਿਆ ਬਈ ਟਰਾਲੀ 'ਚ ਦਿਖਾ ਦਿਓ ਤੁਸੀਂ,
ਮੈਂ ਚਾਰ ਵੀ ਦਿਖਾ ਦਾਂ ਵੀ ਚਾਰ ਤੇ ਮਾੜਾ ਜਿਹਾ ਕੈਮਰਾ ਮਾਰ ਵੀ ਚਾਰ ਕਿਵੇਂ ਦਾ ਇਹਦਾ।
ਨਾਲੇ ਦਾਣਾ ਤੁਸੀਂ ਕਰੈਸ਼ ਦੇਖੋ ਬਾਈ।
ਅੱਛਾ, ਠੀਕ ਹੈ।
ਹਾਂ
ਆਹ ਲੈ ਵੀ ਦੋਸਤੋ ਚਾਰ ਦੇਖ ਲਓ। ਤੇ ਬਾਈ ਹਰਦੀਪ ਮੇਰੇ ਨਾਲ, ਹਰਦੀਪ ਨਾਲ ਵੀ ਗੱਲਬਾਤ ਕਰ ਦਿਆਂਗੇ। ਬਾਈ ਹਰਦੀਪ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਭਰਾ?
ਹਾਂਜੀ ਹਾਂ ਵੀਰੇ।
ਤੇ ਕੀ ਕਹੋਗੇ ਸਾਡੇ ਕਿਸਾਨ ਭਰਾਵਾਂ ਨੂੰ?
ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਜਿਹੜੇ ਮਤਲਬ ਬਾਹਰਲੀਆਂ ਮਸ਼ੀਨਾਂ 'ਤੇ ਇੰਨੇ ਵਾਹ ਪੈਸਾ ਲਾ ਰਹੇ ਨੇ, ਇੱਕ ਵਾਰ ਮਤਲਬ ਸਾਡੇ ਨਾਲ ਸੰਪਰਕ ਕਰੋ।
ਜੀ ਜੀ।
ਤੇ ਮਤਲਬ ਅਸੀਂ ਜਿਹੜਾ ਫਿਊਚਰ ਬੋਲਾਂਗੇ ਸਾਡੀ Machine ਦੇ ਵਿੱਚ ਵੀ ਸਾਡੀ Machine ਦੇ ਵਿੱਚ ਆਹ ਫਿਊਚਰ ਹੈਗਾ ਉਹ ਹੋਊਗਾ।
ਹੂੰ
ਇਹ ਨਹੀਂ ਹੋ ਸਕਦਾ ਵੀ ਅਸੀਂ ਮਤਲਬ ਕਿਸੇ ਜ਼ਿਮੀਂਦਾਰ ਨੂੰ, ਗਾਹਕ ਨੂੰ ਗੁੰਮਰਾਹ ਕਰਕੇ ਅਸੀਂ ਉਹ ਤੋਂ ਮਤਲਬ ਪੈਸੇ ਵਸੂਲਾਂਗੇ ਵੀ ਸਾਡੀ Machine ਦੇ ਵਿੱਚ ਇਹ ਫੈਸਿਲਿਟੀ ਹੈ।
ਜੀ ਜੀ।
ਜਿਵੇਂ ਆਪਾਂ ਗੱਲ ਕਰੀਏ ਟੋਕਿਆਂ ਦੀ, ਆਪਣੀ ਟੋਕੇ ਦੀ ਜਿਹੜੀ ਮਤਲਬ ਕੁਆਲਿਟੀ ਹੈ ਉਹ ਵੀ ਬਹੁਤ ਵਧੀਆ ਹਾਈ ਫਾਈ ਕੁਆਲਿਟੀ ਦੇ ਵਿੱਚੋਂ ਤਿਆਰ ਕਰਵਾਏ ਹੋਏ ਨੇ ਟੋਕੇ।
ਹਾਂਜੀ। ਹੂੰ
ਅਤੇ ਬਾਕੀ ਜਿਵੇਂ ਆਪਾਂ ਗੱਲ ਕਰੀਏ ਵੀ ਟੋਕਾ ਲਵੇ ਲਾਉਣ ਦੀ, ਦੇਖੋ ਇੱਕ ਵਾਰ Machine ਦੇ ਜਿਵੇਂ ਅਸੀਂ ਟੋਕੇ ਲਾ ਕੇ ਤੋਰਦੇ ਹਾਂ, ਤਕਰੀਬਨ ਤਕਰੀਬਨ 100 ਕਿੱਲਾ ਮੱਕੀ ਦਾ ਕਰਕੇ ਉਸ ਤੋਂ ਬਾਅਦ ਮਤਲਬ ਟੋਕੇ ਆਪਣੇ ਦੁਬਾਰਾ ਬਾਹਰ ਨਿਕਲ ਜਾਂਦੇ ਨੇ।
ਹੂੰ ਹੂੰ
ਜਿਉਂ-ਜਿਉਂ ਆਪਣਾ ਟੋਕਾ ਘਸੀ ਜਾਂਦਾ, ਆਪਣੀ ਮਤਲਬ ਵਿਚਾਲੋਂ ਵੱਖ ਕਰਕੇ Machine ਦੇਹਲੀ ਲਵੇ ਲੱਗ ਜਾਂਦੀ ਹੈ।
ਜੀ
ਦੇਹਲੀ ਲਵੇ ਲੱਗ ਗਈ, ਜਦੋਂ ਮਤਲਬ ਆਪਣੇ ਟੋਕੇ ਜਮਾਂ ਸਿਰੇ ਲੱਗ ਗਏ, ਉਦੋਂ ਬਾਅਦ ਕੈਪਸੂਲ ਦਿੱਤੇ ਹੋਏ ਨੇ ਆਪਣੇ ਬਲੇਟਾਂ ਦੇ ਵਿੱਚ, ਉਹ ਢਿੱਲੇ ਕਰੋ, ਬਲੇਟ ਸਾਰੇ ਦੇ ਸਾਰੇ ਪ੍ਰੋਪਰ ਬਾਹਰ ਕਰਕੇ ਉਦੋਂ ਬਾਅਦ ਸਾਣ ਪੱਥਰ ਲਵੇ ਲਾ ਕੇ ਮਤਲਬ ਜਦੋਂ ਸਾਰੇ ਬਲੇਟਾਂ ਨਾਲ ਸਾਣ ਪੱਥਰ ਆਪਣਾ ਟੱਚ ਕਰ ਗਿਆ, ਉਸ ਤੋਂ ਬਾਅਦ ਆਪਣੇ ਦੇਹਲੀ ਸੈੱਟ ਕਰ ਦੇਣੀ ਟੋਕੇ ਨਾਲ।
ਜੀ। ਹੂੰ ਹੂੰ
ਇਹ ਮਤਲਬ ਬਹੁਤ ਵੱਡੀ ਆਪਾਂ ਫੈਸਿਲਿਟੀ ਦਿੱਤੀ ਹੈ। ਨਹੀਂ ਵਿੱਚ ਮਸ਼ੀਨਾਂ ਦੇ ਵਿੱਚ ਕੀ ਆ, Machine ਦਾ ਕੱਲਾ ਕੱਲਾ ਬਲੇਟ ਖੋਲ੍ਹ ਕੇ ਸੈੱਟ ਕਰਨਾ ਪੈਂਦਾ, ਦੇਹਲੀ ਉਹਨਾਂ ਦੀ ਪ੍ਰੋਪਰ ਇੱਕ ਥਾਵੇਂ ਖੜ੍ਹੀ ਹੈ।
ਹੂੰ
ਮਤਲਬ ਕੱਲਾ ਕੱਲਾ ਬਲੇਟ ਜ਼ਿਮੀਂਦਾਰ ਨੂੰ ਜੇ ਹੁਣ ਇੱਕ ਸੂਤ ਦੀ ਬਿੱਲ ਪੈ ਗਈ ਤਾਂ ਸਾਰੇ ਬਲੇਟ ਖੋਲ੍ਹ ਕੇ ਸੈੱਟ ਕਰਨੇ ਪੈਣਗੇ, ਉਹ ਅਣਜਾਣ ਬੰਦਾ ਕਰ ਨਹੀਂ ਸਕਦਾ।
ਹੂੰ
ਆਪਣੀ Machine ਦੇ ਵਿੱਚ ਮਤਲਬ ਇੱਕ ਵਾਰੀ ਬਲੇਟ ਤੁਸੀਂ ਹਿਲਾਉਣੇ ਨੇ, ਉਦੋਂ ਬਾਅਦ ਬਸ ਦੇਹਲੀ ਲਵੇ ਲਾਉਣੀ ਆਪਣੇ Machine ਨੂੰ ਵੱਖ ਕਰੋ, ਤਿੰਨ ਬੈਲਟਾਂ ਲਾਉਣੀਆਂ ਪੈਂਦੀਆਂ ਨੇ, ਮਿੰਟ 15 ਦਾ ਕੰਮ ਹੈ ਜੀ ਉਹ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕੋਈ ਬਹੁਤਾ ਵੱਡਾ ਕੰਮ ਨਹੀਂ। ਜੇ ਆਪਾਂ ਕੱਲਾ ਕੱਲਾ ਬਲੇਟ ਖੋਲ੍ਹ ਕੇ ਆਪਾਂ ਸੈੱਟ ਕਰੀਏ ਤਾਂ ਤਕਰੀਬਨ ਅੱਧੀ ਦਿਹਾੜੀ ਦਾ ਕੰਮ ਹੈ ਜੀ, ਅਣਜਾਣ ਬੰਦਾ ਉਹਨੂੰ ਕਰ ਨਹੀਂ ਸਕਦਾ।
ਹੂੰ। ਤੇ ਤੁਹਾਡੀ ਮੇਨ ਜਿਹੜਾ ਦੁਕਾਨ ਹੈਗੀ ਕਿੱਥੇ ਹੈਗੀ?
ਹਾਂਜੀ, ਦੁਕਾਨ ਆਪਣੀ ਆਪਣੀ ਵਰਕਸ਼ਾਪ ਹੈਗੀ ਹੈ ਜੀ ਪਿੰਡ ਨੱਤਾਂ ਦੇ ਵਿੱਚ, ਡਿਸਟ੍ਰਿਕਟ ਸੰਗਰੂਰ ਹੈ, ਅਤੇ ਬਹਾਦਰਪੁਰ ਤੋਂ NH7 ਤੋਂ 3 ਕਿਲੋਮੀਟਰ ਆਪਣਾ ਪਿੰਡ ਪੈ ਜਾਂਦਾ ਸਿਪ ਦੇ ਵੱਲ।
ਨੱਤਾਂ ਦੇ ਵਿੱਚ ਜੀ। ਤੇ ਕੰਟੈਕਟ ਨੰਬਰ ਜੀ?
ਹਾਂਜੀ, ਕੰਟੈਕਟ ਨੰਬਰ ਹੈਗਾ ਆਪਣਾ 95923 29042।
ਹੂੰ। ਕਿੰਨੇ ਕੁ ਟਾਈਮ ਦੇ ਵਿੱਚ Machine ਆ ਜਿਹੜੀ ਮਿਲ ਜਾਂਦੀ ਹੈ ਤਿਆਰ ਹੋ ਕੇ?
Machine ਤਕਰੀਬਨ ਜਦੋਂ ਤਾਂ ਐਡਵਾਂਸ ਬੁਕਿੰਗਾਂ ਹੁੰਦੀਆਂ ਨੇ ਜੀ, ਉਹਦਾ ਤਕਰੀਬਨ ਲੰਮਾ ਸਮਾਂ ਦੇਣਾ ਪੈਂਦਾ।
ਹੂੰ।
ਜੇ ਸਾਈਆਂ ਮਤਲਬ ਪਹਿਲਾਂ ਹੋ ਜਾਂਦੀਆਂ, ਜਿਵੇਂ ਜਨਵਰੀ ਦੇ ਵਿੱਚ ਸ਼ੁਰੂ ਹੋ ਜਾਂਦੀਆਂ ਸਾਈਆਂ, ਜੇ ਉਦੋਂ ਕੋਈ ਕਰਦਾ ਫਿਰ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਹਾਂਜੀ।
ਠੀਕ ਹੈ।
ਹਾਂ, ਫਿਰ ਉਦੋਂ ਕੋਈ ਦਿੱਕਤ ਨਹੀਂ। ਜੇ ਮੌਕੇ ਤੇ ਜਾ ਕੇ ਆਪਾਂ ਕਹੀਏ ਫਿਰ ਉਦੋਂ ਮੁਸ਼ਕਲ ਹੋ ਜਾਂਦਾ, ਤੁਹਾਨੂੰ ਵੀ ਪਤਾ।
ਠੀਕ ਹੈ ਜੀ।
ਹਾਂ।
ਤੇ ਬਾਕੀ ਸਤਨਾਮ, ਹੋਰ ਕੋਈ ਗੱਲਬਾਤ ਕੀ ਕਹਿਣਾ ਚਾਹਣਾਗਾ?
ਓਕੇ ਬਾਈ ਯਾਰ, ਬਾਕੀ ਹੋਰ ਗੱਲ ਆ, ਜਿਵੇਂ ਕੋਈ ਮੰਨ ਕੇ ਕੋਈ ਅੱਤੜ ਪੈਂਦੀ ਹੈ ਜਾਂ ਕੋਈ, ਆਪਾਂ ਨੂੰ ਤਾਂ ਪਈ ਨਹੀਂ, ਜੇ ਬਾਈ ਨਾਲ ਖੜੇ ਨੇ, ਇਹੋ ਜਿਹੀ ਗੱਲ ਨਹੀਂ ਯਾਰ, ਭਾਵੇਂ ਰਾਤ ਨੂੰ ਜਦੋਂ ਮਰਜ਼ੀ ਫੋਨ ਕਰ ਦੋ, ਐ ਨਹੀਂ ਹੈਗਾ ਯਾਰ ਮੱਥੇ ਵੱਟ ਨਹੀਂ ਪਾਉਂਦੇ ਹੈਗੇ। ਵੀ ਬੰਦਾ ਚੀਜ਼ ਦੇ ਕੇ ਮੁੜ ਕੇ ਮਗਰ ਹਨਾ, ਅਗਲਾ ਮੁੜ ਕੇ ਫੋਨ ਵੀ ਨਹੀਂ ਚੱਕਦਾ ਬਾਈ।
ਠੀਕ ਹੈ। ਕਹਿੰਦਾ ਵਾ ਵੀ ਚੀਜ਼ ਤਾਂ ਵਧੀਆ ਹੈਗੀ ਹੈਗੀ ਹੈ, ਬਾਈਆਂ ਦਾ ਸੁਭਾਅ ਵੀ ਵਧੀਆ।
ਹਾਂ, ਬੰਦੇ ਵੀ ਵਾਲੇ ਵਧੀਆ, ਬੰਦੇ ਵੀ ਸੁਭਾਅ ਵੀ ਵਧੀਆ ਬਾਈ ਯਾਰ।
ਠੀਕ ਹੈ।
ਹਾਂ, ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹੀ ਆ।
ਤੇ ਬਾਈ ਸਤਨਾਮ ਦਾ ਵੀ ਨੰਬਰ ਦੇ ਦਾਂਗੇ, ਡਬਲ ਕੰਮ ਹੋ ਜਾਊਗਾ, ਨਾਲੇ ਤਾਂ ਜੇ ਕਿਸੇ ਨੇ ਅਚਾਰ ਪਵਾਉਣਾ ਤਾਂ ਵੀ ਕੰਟੈਕਟ ਕਰ ਲਿਓ।
ਹਾਂ ਵੀਰੇ।
ਜਦੋਂ ਤੁਸੀਂ Machine ਖਰੀਦਣੀ ਹੈਗੀ ਤਾਂ ਵੀ ਬਾਈ ਕੋਲੇ Machine ਚੱਲਦੀ ਦੇਖ ਜਿਓ ਪਹਿਲਾਂ, ਤੇ ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਜਿਹੜੇ ਭਰਾਵਾਂ ਕੋਲੇ ਚੱਲਦੀ ਹੈ, ਪੇਜ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।